ਲਓ ਵੀ ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ farmtrac ਸੱਠ ਲੈ ਕੇ ਆਇਆ, ਬਾਹਲਾ ਨਵਾਂ ਟਰੈਕਟਰ ਲੈ ਕੇ ਆਇਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮਾਲਕ ਆਪਣੇ ਕੋਲੇ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ?
ਠੀਕ ਹੈ ਵੀਰੇ, ਬਹੁਤ ਵਧੀਆ ਜੀ।
ਤੇ ਇਹ ਜਿਹੜਾ ਟਰੈਕਟਰ ਆ ਬਾਈ, ਮਾਡਲ ਆਪਾਂ ਫੇਰ ਦੱਸਾਂਗੇ, ਪਹਿਲਾਂ ਇਹਦੀ ਕੰਡੀਸ਼ਨ ਦੱਸ, ਰੰਗ ਕੇ ਇਹਦੇ ਨਾਲ ਦਾ।
ਰੰਗ ਬਾਈ ਇਹਦਾ ਸਾਰਾ A to Z, show ਮਰਗਾੜ ਬਾਡੀ ਜਿੰਨਾ ਵੀ ਰੰਗ ਆ ਟਰੈਕਟਰ ਤੇ ਕੱਲਾ ਕੱਲਾ ਨਾਟ ਸਾਰਾ ਰੰਗ ਰੀਜਨਲ ਆ।
ਠੀਕ ਆ, ਤੇ ਜੇ ਕੋਈ ਕਵੇ ਕਿ ਇਹ ਰੰਗ ਹੋਇਆ, ਉਹਨੂੰ ਤੇਲ ਦਾ ਖਰਚਾ?
ਯਾਰ ਜੇ ਜੇ ਕੋਈ ਆ ਕੇ ਕਹਿ ਦੇ ਰੰਗ ਵੱਜਿਆ, ਕਿਤੇ ਵੀ ਆ ਕੇ ਕੋਈ ਸਾਬਤ ਕਰ ਦੇ ਇਹ ਗੱਲ, ਆਪਾਂ ਤੇਲ ਦਾ ਖਰਚਾ ਵੀ ਦੇ ਦਿਆਂਗੇ।
ਠੀਕ ਆ, ਆਉਣ ਜਾਣ ਦਾ।
ਫਸਟ ਪਾਰਟੀ ਦਾ ਟਰੈਕਟਰ ਆ, ਨਵਾਂ ਇੰਨਾ ਦੋ ਹਜ਼ਾਰ ਮਾਡਲ, ਵੀਹ ਮਾਡਲ ਵਰਗਾ ਟਰੈਕਟਰ ਆ ਬਾਈ।
ਠੀਕ ਆ, ਆਹ ਦੋ ਹਜ਼ਾਰ ਮਾਡਲ ਆ, ਦੋ ਹਜ਼ਾਰ ਮਾਡਲ ਟਰੈਕਟਰ ਤੁਹਾਨੂੰ ਆਪਾਂ ਵਿਖਾਈਏ।
ਹਾਂ, ਪੂਰਾ ਦੋ ਹਜ਼ਾਰ
ਹਿੱਸੇ ਤੇ ਬਲਾਕ ਦੇ ਰੰਗ ਚੈੱਕ ਕਰੋ, ਹਜੇ ਤੱਕ ਥੱਲੋਂ ਬਈ ਹਰੇ ਰੰਗ ਦਾ ਪ੍ਰਾਈਮਰ ਵੀ ਨਹੀਂ ਨਿਕਲਿਆ।
ਸਾਰਾ ਰੰਗ ਉਵੇਂ ਹੀ ਪਿਆ ਬਾਈ, ਕਿਤੇ ਨਿਕਲਿਆ ਹੀ ਨਹੀਂ।
ਤੇ ਦੋ ਹਜ਼ਾਰ ਮਾਡਲ ਆ, ਟਾਇਰ ਦੱਸ ਦੇ ਬਈ ਇਹਦੇ ਕਿੰਨੇ ਆ?
ਟਾਇਰ ਮੂਹਰਲੇ ਹੈਗੇ ਬਾਈ ਐਮ ਆਰ ਐਫ ਦੇ ਨੱਬੇ ਪੈਸੇ ਟਾਇਰ ਹੈਗੇ ਆ।
ਐਮ ਆਰ ਐਫ ਕੰਪਨੀ ਦੇ ਨੱਬੇ ਪੈਸੇ,
ਮਗਰਲੇ ਟਾਇਰ ਹੈਗੇ ਆ ਇਹਦੇ ਬਿਰਲਾ ਕੰਪਨੀ ਦੇ, ਇਹ ਵੀ ਹੈਗੇ ਆ ਪਚਾਸੀ ਨੱਬੇ ਪੈਸੇ ਦੇ ਟਾਇਰ।
ਪਚਾਸੀ ਪਰਸੈਂਟ ਟਾਇਰ ਆ, ਤੇਰਾਂ ਦੇ ਟਾਇਰ ਆ।
ਹਾਂ, ਤੇਰਾਂ ਦੇ ਟਾਇਰ ਆ ਬਾਈ।
ਤੇ ਬਾਕੀ ਬਈ ਇਹਦਾ ਇੰਜਨ ਗੇਅਰ ਦੱਸ ਕਿਵੇਂ ਆ,
ਬਾਈ ਇੰਜਨ ਦਾ ਕੋਈ ਬਾਹ ਕੇ ਸੌਦਾ ਕਰ ਲੈ, ਜੇ ਪ੍ਰੈਸ਼ਰ ਤੋੜ ਜੇ ਟਰੈਕਟਰ ਜਾਂ ਬਲੋ ਮਾਰ ਜੇ, ਗਾਰੰਟੀ ਇੰਜਨ ਦੀ।
ਜਾਂ ਬਲੋ ਮਾਰ ਜੇ?
ਜੇ ਕੋਈ ਪ੍ਰੈਸ਼ਰ ਤੋੜ ਜੂ, ਆਪਣੀ ਫੁੱਲ ਗਾਰੰਟੀ ਦੇਵਾਂਗੇ ਆਪਾਂ ਯਾਰ।
ਠੀਕ ਆ, ਪਹਿਲਾਂ ਐ ਪੂਰਾ ਗਰਮ ਗਰਮ ਕਰਕੇ ਵੇਖ ਲਿਆ, ਤਸੱਲੀ ਕਰ ਲੈ।
ਯਾਰ ਫੁੱਲ ਗਰਮ ਕਰ ਲੈ, ਬਾਹ ਕੇ ਵੀ ਅਗਲੇ ਦੇ ਨਾ ਪਸੰਦ ਆਵੇ ਤਾਂ ਵੀ ਪੈਸੇ ਵਾਪਸ ਕਰ।
ਤੇ ਇਹਦੇ ਬਈ ਲਾਈਟਾਂ ਯਾਰ ਦੂਜੀਆਂ ਆਉਂਦੀਆਂ ਸੀ ਇਹਦੇ,
ਇਹ ਲਾਈਟਾਂ ਮਹਿੰਗੀਆਂ ਲਵਾਈਆਂ ਹੋਈਆਂ ਬਾਈ ਦੂਜੀਆਂ ਆਪਣੀਆਂ।
ਸਪੈਸ਼ਲ ਸ਼ੌਂਕ ਨਾਲ ਲਵਾਈਆਂ।
ਹਾਂ, ਇਹ ਟੀ ਟਵੰਟੀ ਦੇ ਆਉਂਦੀਆਂ farmtrac ਸੱਠ ਦੇ।
farmtrac T ਟਵੰਟੀ ਦੇ ਉੱਚੇ ਮਾਡਲ ਦੇ ਆਉਂਦੇ, ਟੌਪ ਮਾਡਲ ਵਾਲੀਆਂ।
ਉੱਚੇ ਮਾਡਲ ਵਾਲੀਆਂ ਆਉਂਦੀਆਂ। ਹਾਂਜੀ,
ਠੀਕ ਆ, ਤੇ ਆ ਮਗਰਾੜ ਨਾਲ ਦੇ ਬਿਲਕੁਲ ਆ, ਤੁਸੀਂ ਵੇਖ ਸਕਦੇ ਛੱਤਾਂ ਤੋਂ ਰੰਗ ਨਹੀਂ ਹਜੇ ਉੱਡਿਆ।
ਨਾਲ ਦੇ ਆ ਵੀਰੇ ਆ। ਹਾਂ, ਜਿਹੜਾ ਇਹਦਾ ਬਾਈ ਆ ਗੇਅਰ ਆ, ਲੋ ਹਾਈ ਗੇਅਰ ਆ, ਇਹ ਜਦੋਂ ਆਪਾਂ ਇਹ ਨਿਊਟਰਲ ਕਰਦੇ ਆ ਫਿਰ ਸਟਾਰਟ ਹੁੰਦਾ।
ਹਾਂ, ਅੱਛਾ, ਉਹ ਰੀਜਨਲ ਸੁੱਚ ਉਵੇਂ ਚੱਲਦੀ ਆ, ਉਵੇਂ ਸੁੱਚ ਚੱਲਦੀ ਆ।
ਇਹ ਕਨੈਕਟ ਨਾਲ ਆ ਹਜੇ ਤੱਕ। ਹਾਂ, ਸਾਰੀ ਉਵੇਂ ਸੁੱਚ ਚੱਲਦੀ ਆ।
ਬਾਈ ਕਹਿੰਦਾ ਹਾਈ ਲੋ ਕੱਢ ਕੇ ਸਟਾਰਟ ਹੁੰਦਾ, ਫੇਰ ਸੈਲਫ ਵੱਜਦੀ ਆ। ਹੁਣ ਤੁਹਾਨੂੰ ਆਪਾਂ ਚਾਰ ਸਪਰੋ ਪੰਪ ਪੰਪ ਦੀ ਘੁੰਮ ਕੇ ਕੰਡੀਸ਼ਨ ਵਿਖਾ ਦਈਏ, ਛੋ ਚੱਕ ਕੇ ਵਿਖਾ ਦੇ ਬਾਈ।
ਹਾਂ, ਛੋ ਚੱਕ ਕੇ ਦਿਖਾ ਦੇ।
ਇੰਜਨ ਦੇ ਵਿੱਚੋਂ ਤੁਹਾਨੂੰ ਆਪਾਂ ਕੰਡੀਸ਼ਨ ਵਿਖਾ ਦਈਏ, ਪੂਰਾ ਸਾਫ਼ ਤੇ ਕੋਕਾ ਵੀ ਕਿਸੇ ਕਿਸਾਨ ਨੇ ਸ਼ੌਂਕ ਨਾਲ ਰੱਖਣਾ ਤਾਂ ਐਦੋਂ ਸਾਫ਼ ਟਰੈਕਟਰ ਨਹੀਂ ਮਿਲਣਾ।
ਆ ਵਿੱਚੋਂ ਕੰਡੀਸ਼ਨ ਚੈੱਕ ਕਰ ਲਓ
ਆ ਪਲੇਟ ਪਲੂਟ ਬਿਲਕੁਲ ਉਹ ਰੀਜਨਲ ਉਵੇਂ ਹੀ ਲੱਗੀ ਆ,
ਯਾਰ। ਵਿੱਚੋਂ ਸਾਰਾ ਬਾਈ ਇੰਜਨ ਉਂਜਨ ਦੇ ਰੰਗਾਂ ਹੀ ਪਿਆ ਥੱਲੇ।
ਕੋਕਾ ਪੀਸ ਟਰੈਕਟਰ ਆ ਜਮਾਂ। ਤੇ ਆਹ ਰੇਸ ਵੀ ਬਈ ਤੁਸੀਂ ਦੂਜੀ ਲਵਾਈ ਆ ਹਨਾ, ਮੈਸੀ ਵਾਲੀ, ਉੱਪਰ ਰੱਖ ਕੇ ਪੈਰ ਵਾਲੀ, ਚਾਰੇ ਰਿਮ ਨਾਲ ਦੇ ਆ।
ਆਈ ਨਵਾਂ ਇਹ ਦੂਜੀ ਲਵਾਈ ਆ ਬਾਈ। ਹਾਂ ਹਾਂ ਹਾਂ, ਸਾਰੇ ਪੰਜ ਚਾਰ।
ਤੇ ਹੁਣ ਬਈ ਇਹਦੀ ਡਿਮਾਂਡ ਦੱਸ ਦੇ।
ਇਹਦਾ ਬਾਈ ਰੇਟ ਆਪਾਂ ਦੋ ਲੱਖ ਸੱਠ ਹਜ਼ਾਰ ਰੁਪਈਆ ਮੰਗਦੇ ਆ, ਪੰਜਾਬ ਨੰਬਰ ਟਰੈਕਟਰ।
ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ, ਪੰਜਾਬ ਨੰਬਰ ਆ, ਪਹਿਲੇ ਨਾਮ ਆ।
ਹਾਂ, ਪੰਜਾਬ ਪਹਿਲੇ ਨਾ ਫਸਟ ਪਾਰਟੀ ਦਾ ਹੀ, ਕੈਸ਼ ਦਾ ਹੀ ਆ।
ਠੀਕ ਆ, ਠੀਕ ਆ, ਨਗਦ ਕੈਸ਼, ਕੋਈ ਲੋਨ ਸ਼ੋਨ ਨਹੀਂ ਇੱਥੇ।
ਹਾਂ, ਲੋਨ ਲਾਣ ਹੈ ਨਹੀਂਗਾ ਬਾਈ।
ਤੇ ਦੇਣਾ ਕਿੰਨੇ ਦਾ ਸ਼ੇਅਰ ਵਾਲੇ ਵਾਸਤੇ ਤਕੜੀ ਆਫਰ ਰੱਖ ਦੇ।
ਆਪਾਂ ਵੀਹ ਹਜ਼ਾਰ ਰੁਪਈਆ ਮਾਣ ਕਰ ਦਿਆਂਗੇ ਯਾਰ, ਜਿਹੜਾ ਤੇਰੀ ਵੀਡੀਓ ਵੇਖ ਕੇ ਆਊਗਾ ਬਾਈ।
ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਬਾਈ, ਬਟਨ ਨੱਪ ਕੇ ਸ਼ੇਅਰ ਵਾਲਾ ਆ ਜਾਊਗਾ ਤੇ ਸਕਰੀਨਸ਼ਾਟ ਲੈ ਕੇ ਆ ਜਾਊਗਾ, ਉਹਦੇ ਨੂੰ ਦੋ ਲੱਖ ਤੇ ਚਾਲੀ ਹਜ਼ਾਰ ਦਾ ਸ਼ੀਸ਼ੇ ਵਰਗਾ ਟਰੈਕਟਰ ਮਿਲ ਜਾਣਾ farmtrac ਸੱਠ। ਹੁਣ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਬਾਕੀ ਬਾਈ ਆਪਦਾ ਮੋਬਾਈਲ ਨੰਬਰ ਦੱਸ ਦੇ, ਪਿੰਡ ਦੱਸ ਦੇ।
ਆਪਣਾ ਬਾਈ ਬਾਘਾ ਪੁਰਾਣੇ ਏਰੀਏ ਚ ਮੋੜਨਾਬਾਦ ਪਿੰਡ ਆ। ਫੋਨ ਨੰਬਰ ਹੈਗਾ ਆਪਣਾ ਬਾਹਠ ਅੱਠ ਸੌ ਪੰਜ ਚੌਵੀ ਚਾਰ ਸੌ ਇੱਕ,
ਠੀਕ ਆ, ਠੀਕ ਆ, ਬਾਹਠ ਨੌ ਸੌ ਪੰਜ ਚੌਵੀ ਬਾਹਠ ਅੱਠ ਸੌ ਪੰਜ, ਠੀਕ ਆ, ਚੌਵੀ ਚਾਰ ਸੌ ਇੱਕ, ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਸ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਆ।
ਬਾਹਠ ਅੱਠ ਸੌ ਪੰਜ ਚੌਵੀ ਚਾਰ ਸੌ ਇੱਕ, ਚੌਵੀ ਚਾਰ ਸੌ ਇੱਕ। ਸਾਰਾ ਨਵਾਂ ਟਰੈਕਟਰ, ਰੀਜਨਲ ਟਰੈਕਟਰ ਆ।
ਤੇ ਇਹ ਰੀਜਨਲ ਟਰੈਕਟਰ ਤੁਸੀਂ farmtrac ਸੱਠ ਖਰੀਦ ਸਕਦੇ ਆ ਜੀ। ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਹੈ ਤਾਂ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਤੁਸੀਂ ਐਡ ਕਰਵਾ ਸਕਦੇ ਆ।
ਆਹ ਵਿੱਚੋਂ ਮਰਗਾੜ ਮਰੂੜ ਦਿਖਾ ਦੇ ਬਾਈ, ਜਮਾਂ ਉਵੇਂ ਹੀ ਪਏ ਆ ਸਾਰੇ, ਕੋਈ ਨਹੀਂ ਗਲਿਆ ਕਦੋਂ ਵੀ, ਕੋਈ ਨਹੀਂ ਗਲਿਆ ਕਦੋਂ ਵੀ ਯਾਰ।
ਤਦ ਤੱਕ ਬਾਕੀ ਗੋਲੇ ਗਾਲੇ ਵੇਖ ਲਓ, ਬਿਲਕੁਲ ਬਿਲਕੁਲ ਵੀ ਨਹੀਂ ਗਲੇ ਹਜੇ ਗੋਲੇ, ਸਟਾਰਟ ਵੀ ਨਹੀਂ ਹੋਏ ਹਜੇ ਤਾਂ। ਗੱਲ ਨੇ ਹੁੱਕ ਕਿੱਲਿੰਗ ਵਾਲੀ ਆ, ਐਡਜਸਟੇਬਲ ਕਿੱਲਿੰਗ ਵਾਲੀ। ਤੇ ਸਟਾਰਟ ਕਰਕੇ ਵਿਖਾ ਦੇ ਇੱਕ ਵਾਰੀ, ਸਟਾਰਟ ਕਰਕੇ ਆਵਾਜ਼ ਵਗੈਰਾ ਸੁਣ ਲਓ ਤੁਸੀਂ ਟਰੈਕਟਰ ਦੀ। ਕੱਲਾ ਕੱਲਾ ਪ੍ਰੈਸਟਮ ਬੋਲਦਾ, ਦਾਣੇ ਪਾਉਂਦਾ ਟਰੈਕਟਰ ਜਮਾਂ। ਤੇ ਮਿਲਦੇ ਹਾਂ ਜੀ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ।